ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਆਜੋ ਅੱਜ ਤੁਹਾਨੂੰ ਲੈ ਕੇ ਜਾਂਦੇ ਹਾਂ ਮਾਤਾ ਭਾਗ ਕੌਰ ਪਾਰਕ ਸ਼੍ਰੀ muktsar ਸਾਹਿਬ ਵਿਖੇ, ਜਿਹੜਾ ਕਿ ਪਿਛਲੇ ਕੁਝ ਸਾਲਾਂ ਦਾ ਇੱਥੇ ਬਣਾਇਆ ਗਿਆ ਸੀਗਾ। ਇੱਕ ਸ਼ਲਾਘਾਯੋਗ ਬਹੁਤ ਵਧੀਆ ਉਪਰਾਲਾ ਸੀ ਬਈ ਸਰਕਾਰ ਵੱਲੋਂ ਇੱਕ ਸਮਾਰਕ ਬਣਾਇਆ ਜਾਣਾ ਸ਼੍ਰੀ muktsar ਸਾਹਿਬ ਦੇ ਵਿੱਚ, ਤੇ ਲੋਕ ਦੇਸ਼ ਵਿਦੇਸ਼ ਤੋਂ ਜਦੋਂ ਨੈੱਟ ਦੇ ਉੱਤੇ ਸਰਚ ਕਰਦੇ ਨੇ ਤਾਂ ਪਹਿਲੇ ਨੰਬਰ 'ਤੇ ਇਹਦਾ ਨਾਮ ਆਉਂਦਾ muktsar ਦੇ ਵਿੱਚ, ਜਿਹੜਾ ਕਿ ਬਹੁਤ ਵਧੀਆ ਗੱਲ ਹੈ।
ਕਦਮ ਸੀ।
ਪਰ ਅਫਸੋਸ ਦੀ ਗੱਲ ਇਹ ਹੈ ਕਿ ਲੋਕਾਂ ਨੇ ਅਤੇ ਪ੍ਰਸ਼ਾਸਨ ਨੇ ਵੀ, ਚਲੋ ਕਹਿ ਸਕਦੇ ਹਾਂ, ਪਰ ਪ੍ਰਸ਼ਾਸਨ ਨੇ ਤਾਂ ਬਈ ਆਪਾਂ ਨੂੰ ਬਣਾ ਕੇ ਦੇਣਾ ਹੁੰਦਾ, ਸਾਂਭ ਸੰਭਾਲ ਆਪਾਂ ਹੀ ਕਰਨੀ ਹੁੰਦੀ ਹੈ। ਇੱਕ ਵਧੀਆ ਕਮੇਟੀ ਬਣਾ ਕੇ ਇਹਦੀ ਸਾਂਭ ਸੰਭਾਲ ਕੀਤੀ ਜਾ ਸਕਦੀ ਸੀ। ਪਰ ਹੁਣ ਇੱਥੇ ਬਈ ਬਹੁਤ ਵੱਡੀ ਬੇਅਦਬੀ ਹੋ ਰਹੀ ਹੈ। ਆਜੋ ਦੇਖਦੇ ਹਾਂ ਕਿਵੇਂ। ਜਿਵੇਂ ਤੁਸੀਂ ਦੇਖ ਰਹੇ ਹੋ ਕਿ ਮੂਰਤੀਆਂ ਨੇ ਸਾਹਮਣੇ 40 ਮੁਕਤਿਆਂ ਦੀਆਂ, ਜਿਵੇਂ ਭਾਈ ਸਾਹਿਬ ਜੀ ਹੈਗੇ ਨੇ ਸਾਹਮਣੇ, ਦੇਖੋ ਕਿਸੇ ਟਾਈਮ ਦੇ ਵਿੱਚ ਕਿੰਨੀ ਸ਼ਰਧਾ ਨਾਲ ਬਣਾਇਆ ਗਿਆ ਹੋਣਾ ਤੇ ਇੱਕ ਸਜਾਏ ਗਏ ਆ, ਉਹਨਾਂ 'ਤੇ ਵਸਤਰ ਵੀ ਪਾਏ ਗਏ ਆ ਤੇ ਕਕਾਰ ਵੀ ਪਹਿਨੇ ਗਏ ਆ। ਪਰ ਅਫਸੋਸ ਦੀ ਗੱਲ, ਇਹਦੇ ਆਸੇ-ਪਾਸੇ ਇੰਨੀ ਜ਼ਿਆਦਾ ਗੰਦਗੀ ਹੋ ਚੁੱਕੀ ਹੈ ਵੀ ਇਹਨੂੰ ਸੰਭਾਲਣ ਦੀ ਅੱਜ ਜ਼ਰੂਰਤ ਹੈ। ਸੋ ਇਹ ਬਈ ਨਿਰਾਦਰੀ ਹੈ ਇਹ 40 ਮੁਕਤਿਆਂ ਦੀ। ਕਿੱਥੇ ਦੇ 40 ਮੁਕਤਿਆਂ ਨੂੰ ਆਪਾਂ ਦੁਨੀਆ ਦੇ ਸਾਹਮਣੇ ਪੇਸ਼ ਕਰਨਾ ਸੀ, ਸ਼੍ਰੀ muktsar ਸਾਹਿਬ ਮੁਕਤੀ ਦਾ ਘਰ ਜਿਵੇਂ ਆਪਾਂ ਕਹਿ ਦਿੰਦੇ ਹਾਂ, ਪਰ ਅੱਜ ਇਹ ਮੁਕਤੀ ਦਾ ਘਰ ਨਹੀਂ ਬਈ, ਇਹ ਦੇਖੋ ਇਹ ਬੇਅਦਬੀ ਦਾ ਘਰ ਬਣ ਕੇ ਰਹਿ ਚੁੱਕਿਆ। ਦੇਖੋ ਮੈਂ ਤੁਹਾਨੂੰ ਸਾਰੇ ਪਾਰਕ ਦੀ ਸੈਰ ਕਰਵਾਉਣਾ ਅੱਗੇ ਜਾ ਕੇ ਵੀ। ਜਿਵੇਂ ਦੇਖੋ ਤੁਸੀਂ ਦੇਖ ਸਕਦੇ ਹੋ ਘਾਹ ਦੇਖੋ, ਦੇਖੋ ਬਈ ਕੋਈ ਇੱਥੇ ਹਰ ਇੱਕ ਗੰਦਗੀ ਜਿਹੜੀ ਕਿਸੇ ਦੇ ਕੋਲ ਹੁੰਦੀ ਹੈ ਤਾਂ ਇੱਥੇ ਆ ਪਹੁੰਚ ਜਾਂਦੀ ਹੈ। ਸੋ ਆਪਣੇ ਸਾਰਿਆਂ ਦਾ ਫਰਜ਼ ਬਣਦਾ ਵੀ ਆਪਣਾ ਆਲਾ ਦੁਆਲਾ ਸਾਫ਼ ਕਰਕੇ ਰੱਖੀਏ, ਜਿਵੇਂ ਆਪਾਂ ਆਪਦੇ ਘਰ ਨੂੰ ਸਾਫ਼ ਕਰਕੇ ਰੱਖਦੇ ਹਾਂ। ਦੇਖੋ ਆਪਣਾ ਸਾਰਿਆਂ ਦਾ ਫਰਜ਼ ਬਣਦਾ ਬਈ ਇਹ। ਸੋ ਸਰਕਾਰ ਨੂੰ ਇਹ ਚੀਜ਼ਾਂ, ਇਹੋ ਜਿਹੇ ਪ੍ਰੋਜੈਕਟ ਬਣਾਉਣੇ ਚਾਹੀਦੇ ਆ, ਜ਼ਰੂਰ ਬਣਾਉਣੇ ਚਾਹੀਦੇ ਨੇ, ਪਰ ਪਹਿਲਾਂ ਉਹਦਾ ਢੁਕਵਾਂ ਜਿਹੜਾ ਹੈਗਾ ਸਾਂਭ ਸੰਭਾਲ ਬਹੁਤ ਜ਼ਰੂਰੀ ਹੁੰਦੀ ਹੈ। ਸਾਂਭ ਸੰਭਾਲ ਤੋਂ ਬਿਨਾਂ ਕੋਈ ਵੀ ਚੀਜ਼ ਦੀ ਨਹੀਂ, ਮਤਲਬ ਆਪਦਾ ਰੰਗ ਨਹੀਂ ਦਿਖਾਉਂਦੀ। ਜਿਵੇਂ ਕਿ ਫਰਜ਼ ਕਰੋ ਤੁਸੀਂ ਦੇਖ ਸਕਦੇ ਹੋ ਗੰਦਗੀ ਦੇ ਢੇਰ ਮਾਤਾ ਸਾਹਿਬ ਕੌਰ ਪਾਰਕ ਦੇ ਵਿੱਚ ਹੈਗਾ। ਦੇਖੋ ਕਿਸੇ ਟਾਈਮ ਇਹ ਖਿੱਚ ਦਾ ਕੇਂਦਰ ਸੀ, ਲੋਕੀ ਇਹਨੂੰ ਦੇਖਣ ਆਉਂਦੇ ਸੀ। ਪਰ ਤੁਸੀਂ ਸੋਚੋ ਜੇ ਅੱਜ ਕੱਲ੍ਹ ਕੋਈ NRI ਵੀਰ ਜਾਂ ਕੋਈ ਸ਼੍ਰੀ muktsar ਸਾਹਿਬ ਦਾ ਐਡਾ ਵੱਡਾ ਇਤਿਹਾਸ, ਐਡਾ ਮਾਣ ਮੱਤਾ ਇਤਿਹਾਸ ਜਿੱਥੇ ਬੇਦਾਵੇ ਪਾੜੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ, ਤੇ ਬਈ ਜੇ ਕੋਈ ਅੱਜ ਇਹਦੇ ਨੈੱਟ 'ਤੇ ਦੇਖ ਕੇ ਇਹਨੂੰ ਵਿਜ਼ਿਟ ਕਰੇ ਤਾਂ ਬਈ ਕੀ ਦੇਖੂਗਾ, ਕੋਈ ਕੀ ਸਮਝੂਗਾ? ਤੇ ਇਹ ਢੇਰ ਇੱਥੇ ਹੀ ਨਹੀਂ ਰੁਕਣ ਵਾਲੇ, ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਹੋਣ ਵਾਲੇ ਆ ਇਹ, ਜੇ ਅਸੀਂ ਨਾ ਰੁਕੇ। ਅੱਜ ਸਹੀ ਸਮਾਂ ਹੈ ਵੀ ਇਹਨੂੰ ਰੋਕਣ ਦਾ। ਸੋ ਆਜੋ ਆਪਾਂ ਰਲ ਮਿਲ ਕੇ ਹੰਭਲਾ ਮਾਰੀਏ। ਇੱਥੇ ਪਹਿਲਾਂ ਤਾਂ ਆਪਣਾ ਸਾਰਿਆਂ ਦਾ ਇਹ ਫਰਜ਼ ਬਣਦਾ ਹੈਗਾ ਵੀ ਆਪਾਂ ਇੱਥੇ ਵਿਜ਼ਿਟ ਕਰੀਏ, ਹਨੇਰੇ ਸਵੇਰੇ ਸੈਰ ਦੇ ਵਾਸਤੇ ਇੱਥੇ ਆਈਏ, ਪਰ ਇਹਨੂੰ ਗੰਦਾ ਹੋਣ ਤੋਂ ਬਚਾਈਏ। ਜੇ ਕੋਈ ਗੰਦਗੀ ਪਾਉਂਦਾ ਹੈ ਤਾਂ ਉਹਨੂੰ ਉੱਥੋਂ ਰੋਕਿਆ ਜਾਵੇ।
ਇਹ ਢੇਰ ਵੱਡੇ ਹੋ ਜਾਣੇ ਆ ਜੇ ਇਹਨਾਂ ਨੂੰ ਨਹੀਂ ਸੰਭਾਲਿਆ ਗਿਆ ਤਾਂ। ਆਜੋ ਤੁਹਾਨੂੰ ਅੱਗੇ ਵੀ ਵਿਜ਼ਿਟ ਕਰਵਾਉਣੇ ਆ। ਦੇਖੋ, ਦੇਖੋ, ਘਾਹ ਨੂੰ ਕਿਤੇ ਪਾਣੀ ਨਹੀਂ ਲੱਗਿਆ ਹੋਇਆ, ਦਰਖਤ ਸੁੱਕੇ ਪਏ ਆ, ਕਿਤੇ ਕੋਈ ਸਾਂਭ ਸੰਭਾਲ ਨਹੀਂ। ਵੀ ਆਪਾਂ ਖੁਦ ਵੀ ਕਰ ਸਕਦੇ ਹਾਂ। ਕਹਿੰਦੇ ਆ ਵੀ ਸਰਕਾਰ ਕਾਨੂੰਨ ਬਣਾਉਂਦੀ ਆ, ਪਰ ਪਾਲਣਾ ਤਾਂ ਆਮ ਲੋਕਾਂ ਨੇ ਹੀ ਕਰਨੀ ਹੁੰਦੀ ਆ। ਸੋ ਆਪਾਂ ਨੂੰ ਚਾਹੀਦਾ ਵੀ ਪਾਲਣਾ ਆਪਾਂ ਹੀ ਕਰੀਏ। ਮਾਤਾ ਭਾਗ ਕੌਰ ਜੀ ਦਾ ਤੁਸੀਂ ਦੇਖ ਸਕਦੇ ਹੋ ਇਤਿਹਾਸ ਦੇ ਵਿੱਚ ਕਿੱਡਾ ਵੱਡਾ ਨਾਮ ਹੈ ਤੇ ਬਈ ਬੇਅਦਬੀ ਹੈ ਉਹਨਾਂ ਦੇ ਆਲੇ ਦੁਆਲੇ। ਚਲੋ ਆਪਾਂ ਇੰਨਾ ਨਹੀਂ ਕਰ ਸਕਦੇ, ਜਿਵੇਂ ਤੁਸੀਂ ਵਿੱਚ ਵੀਡੀਓ ਦੇ ਦੇਖਿਆ ਵੀ ਨੰਗੇ ਸਿਰ ਇੱਕ ਨੌਜਵਾਨ ਖੜ੍ਹੇ ਆ, ਪਰ ਚਲੋ ਉਹਨਾਂ ਦਾ ਕੋਈ ਕਸੂਰ ਹੀ ਨਹੀਂ, ਜਦੋਂ ਇੱਥੇ ਕੋਈ ਸਾਂਭ ਸੰਭਾਲ ਹੀ ਨਹੀਂ, ਉਹਨਾਂ ਨੂੰ ਦੱਸਣ ਵਾਲਾ ਹੀ ਨਹੀਂ। ਤੇ ਆਪਾਂ ਚਲੋ ਨੰਗੇ ਸਿਰ ਇੰਨਾ ਤਾਂ ਨਹੀਂ ਕਰ ਸਕਦੇ, ਪਰ ਚਲੋ ਇੰਨਾ ਕੁ ਕਰ ਸਕਦੇ ਹਾਂ ਵੀ ਆਪਾਂ ਇਹਨੂੰ ਇੰਨਾ ਕੁ ਆਕਰਸ਼ਿਤ ਦਾ ਕੇਂਦਰ ਬਣਾ ਦਈਏ ਵੀ ਲੋਕੀ ਆ ਕੇ ਦੇਖਣ ਵੀ ਕੀ ਬਣਦਾ ਕੀ ਹੈ। ਇੱਕ ਗੇਂਦੇ ਦਾ ਫੁੱਲ ਹੈ, ਇੱਕ ਗੇਂਦੇ ਦਾ ਫੁੱਲ ਹੈ, ਛਾਵੇਂ ਸੁਕਾਓ ਤੇ ਸਾਰੇ ਉਹਨੂੰ ਭੋਰ ਦਿਓ, ਮੀਂਹ ਪਊਗਾ ਆਪੇ ਆਪ ਹੀ ਫੁੱਟਣਾ ਤੇ ਵਧੀਆ ਫੁੱਲ ਲੱਗ ਜਾਣੇ ਨੇ। ਕਿੱਥੇ ਤਾਂ ਫਲਦਾਰ ਜਾਂ ਕੋਈ ਬੂਟੇ ਲਗਾ ਸਕਦੇ ਹਾਂ ਆਪਾਂ ਵੀ ਕਿਸੇ ਦਾ ਜਨਮ ਦਿਨ ਆਉਂਦਾ ਹੈ। ਮੈਂ ਕਹਿਣਾ ਹੁੰਦਾ ਵੀ ਚਲੋ ਜੇ ਇੱਥੇ ਤੁਸੀਂ ਨਹੀਂ ਕੁਛ ਲਗਾ ਸਕਦੇ ਤਾਂ ਇੱਕ ਫਲਦਾਰ ਬੂਟਾ ਇਹੋ ਜਿਹੀ ਜਗ੍ਹਾ 'ਤੇ ਲਾ ਦਿਓ, ਕਿਉਂਕਿ ਆਪਣੇ ਸਾਰਿਆਂ ਦੇ ਛੋਟੇ ਛੋਟੇ ਘਰ ਨੇ, ਕੋਈ ਐਡੇ ਬਹੁਤੇ ਵੱਡੇ ਹੈ ਨਹੀਂ। ਦੇਖੋ ਇੱਥੇ ਫੁਹਾਰਾ ਸੀ ਕਿਸੇ ਟਾਈਮ 'ਤੇ, ਤੇ ਅੱਜ ਦੇਖੋ ਇਹ ਮੱਛਰਾਂ ਦਾ ਘਰ ਕਿੰਨਾ, ਡੇਂਗੂ ਕਿੰਨਾ ਜ਼ਿਆਦਾ ਫੈਲ ਚੁੱਕਿਆ ਅੱਜ। ਇਹੋ ਜਿਹੀਆਂ ਜਗ੍ਹਾ ਇਹ ਇੱਕ ਨਾ ਸ਼ਰਾਪ ਬਣ ਕੇ ਪੈਦਾ ਹੋ ਜਾਂਦੀਆਂ। ਕਿੱਥੇ ਆਪਾਂ ਇਹੋ ਜਿਹੀਆਂ ਚੀਜ਼ਾਂ ਨੂੰ ਬਣਾਉਣਾ ਸੀਗਾ ਵੀ ਇੱਕ ਖਿੱਚ ਦਾ ਕੇਂਦਰ, ਇੱਕ ਨੌਜਵਾਨ ਆਉਣ, ਉਹਨਾਂ ਨੂੰ ਪਤਾ ਲੱਗੇ, ਸਾਡੇ ਇਤਿਹਾਸ ਬਾਰੇ ਪਤਾ ਲੱਗੇ, ਤੇ ਇੱਥੋਂ ਆ ਕੇ ਕੀ ਸਿੱਖਣਗੇ ਉਹ? ਪਹਿਲੀ ਗੱਲ ਤਾਂ ਉਹਨਾਂ ਨੇ ਆਪਦੇ ਨੱਕ ਦੇ ਉੱਤੋਂ ਰੁਮਾਲ ਹੀ ਨਹੀਂ ਚੱਕਣਾ। ਦੇਖੋ, ਸੋ ਮੈਂ ਕਹਿਣਾ, ਆਪਾਂ ਗੱਲ ਚੱਲੀ ਜਾਂਦੀ ਸੀ ਵੀ ਜੇਕਰ ਤੁਹਾਡਾ ਜਨਮ ਦਿਨ ਹੈ ਜਾਂ ਕਿਸੇ ਨੂੰ ਭਾਈ ਤੁਸੀਂ ਕੁਛ ਕਰਨਾ ਤਾਂ ਮੈਂ ਕਹਿਣਾ ਵੀ ਇੱਥੇ ਫਲਦਾਰ ਬੂਟਾ ਲਾਓ। ਕੋਈ 2 ਦਿਨ ਬਾਅਦ, 3 ਦਿਨ ਬਾਅਦ ਨਾਲੇ ਗੇੜਾ ਮਾਰ ਕੇ ਜਾਓ, ਇੱਕ ਪਾਣੀ ਦੀ ਬੋਟਲ ਨਾਲ ਲਿਆਓ, ਪਾਣੀ ਦੀ ਬੋਟਲ ਉਹਨੂੰ ਪਾਣੀ ਪਾ ਦਿਓ ਤੇ ਫਿਰ ਦੇਖਿਓ ਵੀ ਤੁਹਾਨੂੰ ਸਵਾਦ ਆਊਗਾ ਜਿੱਦੇ ਕਿਤੇ ਉਹ ਬੂਟਾ ਵੱਡਾ ਹੋਇਆ। ਵੱਡਾ ਹੋਇਆ ਬੂਟਾ ਜਦੋਂ ਉਹਨੂੰ ਫਲ ਲੱਗੂਗਾ, ਤੁਹਾਨੂੰ ਇੱਕ ਵੱਖਰਾ ਹੀ ਨਜ਼ਾਰਾ ਆਊਗਾ। ਇੱਕ ਬੂਟੇ ਤੇ ਕਰਕੇ ਦੇਖੋ, ਹਰ ਇੱਕ ਬੰਦਾ ਇੱਕ ਇੱਕ ਬੂਟਾ ਆਪਦੇ ਆਪਦੀ ਜ਼ਿੰਮੇਵਾਰੀ ਨਾਲ ਲਾ ਕੇ ਦੇਖੋ, ਤੇ ਉਹਦੇ ਜਦੋਂ ਤੁਸੀਂ ਫਲ ਖਾਓਗੇ, ਤੁਹਾਨੂੰ ਇੱਕ ਬਈ ਨਜ਼ਾਰਾ ਆਊਗਾ। ਤੁਸੀਂ ਇੱਕ ਵਾਰੀ ਕਰਕੇ ਜ਼ਰੂਰ ਦੇਖੋ। ਮੇਰੀ ਸਾਰੇ ਮੁਕਤਸਰ ਸਾਹਿਬ ਦੇ ਜਿੰਨੇ ਵੀ ਵਸਨੀਕ ਨੇ, ਉਹਨਾਂ ਨੂੰ ਬੇਨਤੀ ਹੈ, ਬੇਨਤੀ ਹੈ, ਇੰਨੀ ਕੁ ਬੇਨਤੀ ਮੇਰੀ ਜ਼ਰੂਰ ਪ੍ਰਵਾਨ ਕਰਿਓ ਜੀ। ਬਹੁਤ ਬਹੁਤ ਧੰਨਵਾਦ। ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਿਓ ਸਬਸਕ੍ਰਾਈਬ, ਦੋਸਤਾਂ ਮਿੱਤਰਾਂ ਨਾਲ ਕਰ ਲਿਓ ਸ਼ੇਅਰ। ਜਿਉਂਦੇ ਵਸਦੇ ਰਹੋ, ਹੱਸਦੇ ਵਸਦੇ ਰਹੋ। ਸਤਿ ਸ਼੍ਰੀ ਅਕਾਲ ਜੀ।